ਇਹ ਸਰਕਾਰਾਂ ਦੀਆਂ ਨੀਤੀਆਂ ਸਮਝਣੀਆਂ ਬਹੁਤ ਔਖੀਆਂ ਨੇ। ਇਹ ਸਰਕਾਰਾਂ ਟਾਈਮ ਟਾਈਮ ਤੇ ਜਦੋਂ ਉਹਨਾਂ ਨੂੰ ਲੋੜ ਕਿਸੇ ਦੀ ਪੈਂਦੀ ਹੈ, ਤਾਂ ਇਹ ਫਿਰ ਗਧੇ ਨੂੰ ਪਿਓ ਬਣਾਉਣ ਤੱਕ ਜਾਂਦੀਆਂ। ਇਹ ਉਹੀ ਸਰਕਾਰਾਂ ਜਿਨ੍ਹਾਂ ਨੇ ਹੁਣ ਤੱਕ ਪੰਜਾਬੀਆਂ ਦੇ ਨਾਲ, ਸਿੱਖ ਕੌਮ ਦੇ ਨਾਲ ਜਿਹੜਾ ਹਮੇਸ਼ਾ ਧੱਕਾ ਕੀਤਾ। ਗੁਰਮੀਤ ਰਾਮ ਰਹੀਮ ਜੋ 17 ਤੋਂ ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਹੈ, ਸਜ਼ਾ ਕੱਟ ਰਿਹਾ, ਘੱਟੋ ਘੱਟ 12 ਵਾਰ ਉਹ ਪਰੋਲ ਤੇ ਆ ਚੁੱਕਿਆ। ਤੇ ਉਹਦਾ ਕਾਰਨ ਕੀ ਰਹਿੰਦਾ ਹੈ? ਵੋਟਾਂ ਦਾ। ਹੁਣ ਫਰਵਰੀ ਦੇ ਵਿੱਚ ਦਿੱਲੀ ਦੇ ਵਿੱਚ ਵੋਟਾਂ ਪੈਣੀਆਂ, ਤਾਂ ਰਾਮ ਰਹੀਮ ਨੂੰ ਐਨ ਮੌਕੇ ਤੇ ਪਰੋਲ ਦੇ ਦਿੱਤੀ ਗਈ ਹੈ ਕਿ ਸਾਡਾ ਵੋਟਾਂ ਦੇ ਵਿੱਚ ਇਹ ਸਾਥ ਦੇਵੇਗਾ। ਜੇ ਦੂਜੇ ਪਾਸੇ ਗੱਲ ਕਰੀਏ, ਜਿਹੜੇ ਬੰਦੀ ਸਿੰਘ ਨੇ ਜੋ ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ ਤੇ ਆਪਦੀ ਜਿੰਨੀ ਸਜ਼ਾ ਉਹਨਾਂ ਦੀ ਹੁੰਦੀ ਹੈ, ਉਸ ਤੋਂ ਦੁੱਗਣੀ ਸਜ਼ਾ ਉਹ ਭੁਗਤ ਚੁੱਕੇ ਨੇ, ਪਰ ਹਜੇ ਤੱਕ ਸਰਕਾਰ ਉਹਨਾਂ ਨੂੰ ਛੱਡਣ ਦੇ ਵਿੱਚ ਮੁੱਕਰ ਜਾਂਦੀ ਹੈ, ਉਹਨਾਂ ਨੂੰ ਛੁੱਟੀ ਨਹੀਂ ਦਿੰਦੀ, ਉਹਨਾਂ ਨੂੰ ਕਦੇ ਪਰੋਲ ਨਹੀਂ ਦਿੱਤੀ ਜਾਂਦੀ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਵੀ ਕਦੇ ਪਰੋਲ ਨਹੀਂ ਦਿੱਤੀ। ਕਿਉਂ ਨਹੀਂ ਦਿੱਤੀ ਜਾਂਦੀ? ਕਿ ਇਹ ਬਾਹਰ ਆਉਣਗੇ ਤਾਂ ਮਾਹੌਲ ਖਰਾਬ ਹੋ ਜਾਊਗਾ। ਕਿ ਬਲਾਤਕਾਰੀ ਰਾਮ ਰਹੀਮ ਹੈ, ਉਹ ਬਾਹਰ ਆਉਂਦਾ ਤਾਂ ਵੋਟਾਂ ਦੇ ਲਾਲਚ ਉਹਨੂੰ ਬਾਹਰ ਬੁਲਾਉਂਦੇ ਨੇ ਕਿ ਸਾਡੇ ਕੰਨੀ ਵੋਟ ਇਹ ਬੰਦਾ ਕਹਿ ਕੇ ਪਵਾ ਦੂਗਾ। ਔਰ ਦੂਜੇ ਪਾਸੇ ਜੋ ਵੀ ਉਹ ਆਪਦੇ ਪਹਿਲਾਂ ਕਾਰਨਾਮੇ ਕਰਦਾ ਸੀ, ਉਹ ਕਾਰਨਾਮੇ ਹੁਣ ਵੀ ਆਪਦੇ ਕਰਕੇ ਚਲਾ ਜਾਂਦਾ। ਇਸ ਨਾਲ ਮਾਹੌਲ ਨਹੀਂ ਖਰਾਬ ਹੁੰਦਾ, ਨਾ ਸਰਕਾਰ ਨੂੰ ਕੋਈ ਫਰਕ ਪੈਂਦਾ। ਇਸ ਲਈ ਵਾਰ-ਵਾਰ ਰਾਮ ਰਹੀਮ ਨੂੰ ਪਰੋਲ ਦਿੱਤੀ ਜਾਂਦੀ ਹੈ। ਤੇ ਇੱਕ ਇੱਥੇ ਇਹ ਵੀ ਗੱਲ ਸਾਬਤ ਹੁੰਦੀ ਹੈ ਪੰਜਾਬੀਆਂ ਵਾਸਤੇ ਤੇ ਜਿਨ੍ਹਾਂ ਦੀਆਂ ਜ਼ਮੀਰਾਂ ਮਰ ਚੁੱਕੀਆਂ ਨੇ, ਉਹ ਸਿੱਖਾਂ ਦੀਆਂ ਜਿਨ੍ਹਾਂ ਦੀਆਂ ਜ਼ਮੀਰਾਂ ਮਰ ਚੁੱਕੀਆਂ ਨੇ, ਜਿਨ੍ਹਾਂ ਦੀ ਸੋਚਣ ਸ਼ਕਤੀ ਖਤਮ ਹੋ ਚੁੱਕੀ ਆ, ਜਿਹੜੇ ਇਹ ਰਾਜਨੀਤੀ ਦੇ ਵਿੱਚ ਹੀ ਅੜਕੇ ਹੋਏ ਨੇ, ਮੱਕੜੀ ਦੇ ਜਾਲੇ ਵਾਂਗੂ ਉਹਨਾਂ ਨੂੰ ਰਾਜਨੀਤੀ ਨੇ ਪਕੜਿਆ ਹੋਇਆ, ਉਹਨਾਂ ਦੀ ਜ਼ਮੀਰ ਮਰ ਚੁੱਕੀ ਹੈ ਕਿ ਸਿੱਖਾਂ ਨੂੰ ਸਰਕਾਰ ਆ ਜਿਹੜੀ ਵਾਰ-ਵਾਰ ਮਹਿਸੂਸ ਕਰਵਾਉਂਦੀ ਹੈ ਕਿ ਤੁਸੀਂ ਹਮੇਸ਼ਾ ਗੁਲਾਮੀ ਦੇ ਵਿੱਚ ਹੀ ਰਹੋਗੇ। ਇਹ ਗੁਲਾਮੀ ਦਾ ਵਾਰ-ਵਾਰ ਚਿੰਨ੍ਹ ਸਰਕਾਰ ਵੱਲੋਂ ਖਾਸ ਕਰਕੇ ਪੰਜਾਬੀਆਂ ਤੇ ਸਿੱਖਾਂ ਤੇ ਵਾਰ-ਵਾਰ ਲਗਾਇਆ ਜਾਂਦਾ। ਇਹ ਵਾਰ-ਵਾਰ ਜਦੋਂ ਰਾਮ ਰਹੀਮ ਨੂੰ ਪਰੋਲ ਮਿਲਦੀ ਹੈ, ਉਦੋਂ ਇਹ ਗੱਲ ਨਾਲ ਦੀ ਨਾਲ ਉੱਠਦੀ ਹੀ ਉੱਠਦੀ ਹੈ ਕਿ ਬੰਦੀ ਸਿੰਘਾਂ ਬਾਰੇ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਬਾਰੇ ਜਾਂ ਉਹਨਾਂ ਨੂੰ ਪਰੋਲ ਕਿਉਂ ਨਹੀਂ ਦਿੱਤੀ ਜਾਂਦੀ, ਬੰਦੀ ਸਿੰਘਾਂ ਨੂੰ ਕਿਉਂ ਨਹੀਂ ਰਿਹਾ ਕੀਤਾ ਜਾਂਦਾ। ਪਿਛਲੇ ਲੰਮੇ ਸਮੇਂ ਤੋਂ ਉਹ ਵੀ ਆਪਦਾ ਸੰਘਰਸ਼ ਲੜ ਰਹੇ ਨੇ ਕਿ ਬੰਦੀ ਸਿੰਘਾਂ ਨੂੰ ਰਿਹਾ ਕਰੋ, ਧਰਨੇ ਦਿੱਤੇ ਜਾ ਰਹੇ ਨੇ, ਪਰ ਸਰਕਾਰ ਦੇ ਜੂੰ ਨਹੀਂ ਸਰਕਦੀ।